Friends, welcome back to my YouTube channel Food Lovers 18. ਅੱਜ ਆਪਾਂ ਫੇਰ ਆਏ ਹਾਂ ਜੀ ਵੀਰ ਕੋਲ ਤੇ ਤੁਸੀਂ ਦੇਖ ਸਕਦੇ ਹੋ ਵੀਰ ਕੋਲ ਜਿਹੜੀ ਹਾਂਡੀ ਹੈ ਵੀਰ ਦੀ ਹੁਣ ਇਸ ਟਾਈਮ ਇੰਨੀ ਕੁ ਮਸ਼ਹੂਰ ਹੋਈ ਹੋਈ ਹੈ, ਇੱਕ ਵਾਰ ਜਿਹੜਾ ਖਾ ਜਾਂਦਾ ਬਾਰ-ਬਾਰ ਆਉਂਦਾ ਵੀਰ ਕੋਲ। ਤੇ ਆਪਾਂ ਦੇਖਦੇ ਹਾਂ ਅੱਜ ਵਿੱਚ ਹਾਂਡੀ ਦੇ ਵਿੱਚ ਵੀਰ ਨੇ ਕਿਹੜੀ ਕਿਹੜੀ ਪ੍ਰੈਪਰੇਸ਼ਨ ਕਰ ਰਹੇ ਨੇ ਤੇ ਕਿਵੇਂ ਮਟਨ ਦਾ ਤੇ ਕਿਵੇਂ ਚਿਕਨ ਦੀ ਇਹਨਾਂ ਦੀ ਪ੍ਰੈਪਰੇਸ਼ਨ ਕਿੱਦਾਂ। ਪਹਿਲਾਂ ਵੀ ਆਪਾਂ ਵੀਡੀਓ ਪਾਈ ਹੈ, ਪਰ ਹੁਣ ਇਸ ਟਾਈਮ ਵੀਰ ਦੀ ਬਹੁਤ ਵਧੀਆ ਇਸ ਟਾਈਮ ਸੁਣਿਆ ਵੀ ਪਿਆਰ ਬਹੁਤ ਮਿਲ ਰਿਹਾ। ਤੇ ਹੁਣ ਆਪਾਂ ਦੇਖਦੇ ਹਾਂ ਜੀ, ਸੋ let's go, ਆਪਾਂ ਗੱਲ ਕਰਦੇ ਹਾਂ ਵੀਰ ਨਾਲ। ਤੇ ਵੀਰ ਜੀ, ਪਹਿਲਾਂ ਜਿਹੜੀ ਆਪਾਂ ਵੀਡੀਓ ਪਾਈ ਸੀਗੀ ਹਾਂਡੀ ਦੀ, ਬੜਾ ਟੇਸਟੀ ਲੱਗਿਆ, ਬਹੁਤ ਵਧੀਆ ਲੱਗਿਆ।
ਹਾਂਜੀ ਹਾਂਜੀ ਵੀਰ ਜੀ।
ਤੇ ਉਹ ਤੋਂ ਬਾਅਦ ਵੀਰ ਨੇ ਦੋ ਹਾਂਡੀਆਂ, ਤਿੰਨ, ਚਾਰ, ਪੰਜ, ਉਹ ਕਹਿੰਦੇ ਹੁਣ ਵੀ ਮੇਰੇ ਕੋਲ ਕਈ ਵਾਰ ਹਾਂਡੀ ਘਟ ਜਾਂਦੀ ਹੈ, ਇੰਨਾ ਪਿਆਰ ਭਰਾਵਾਂ ਦਾ ਮਿਲ ਰਿਹਾ ਹੈ ਤੇ ਬਹੁਤ ਟੇਸਟੀ ਹੁੰਦਾ ਜੀ, ਬਹੁਤ ਵਧੀਆ ਲੱਗਿਆ ਵੀ ਜਦੋਂ ਇੰਨੇ ਵੀਰ ਆਪਣੇ ਆਪਾਂ ਨੂੰ ਪਿਆਰ ਦੇ ਰਹੇ ਨੇ। ਤੇ ਅੱਜ ਤੁਸੀਂ ਹੁਣ ਕੀ ਕੀ ਪ੍ਰੈਪਰੇਸ਼ਨ ਕਿਹੜੀ ਕਿਹੜੀ ਦਿਖਾਓਗੇ ਜੀ?
ਅੱਜ ਵੀਰੇ ਤੈਨੂੰ ਆਪਾਂ ਦਵਾਂਗੇ Handi chicken ਤੇ ਮਟਨ, ਥੋੜਾ ਵੱਖਰੇ ਤਰੀਕੇ ਨਾਲ ਤਿਆਰ ਕਰਦੇ ਹਾਂ ਹੁਣ ਆਪਾਂ। ਪਹਿਲਾਂ ਗਰਮੀ ਸੀਗੀ, ਨਾਰਮਲ ਲਾਉਂਦੇ ਸੀਗੇ, ਹੁਣ ਤਾਂ ਸਿਆਲ ਆ, ਹੁਣ ਤਾਂ ਪੂਰਾ ਵਧੀਆ ਮਸਾਲੇ ਠੋਕ ਕੇ ਲਾਈਦੇ ਸਮਾਰ ਕੇ ਵੀਰੇ।
ਅੱਛਾ ਜੀ, ਅੱਛਾ ਜੀ, ਤੇ
ਖਾਵੇ ਵੀ ਬੰਦਾ ਕਵੇ ਵੀ ਹਾਂ ਵੀ ਹਾਂਡੀ ਅਸੀਂ ਖਾ ਕੇ ਆਏ ਆ।
ਹਾਂਜੀ ਹਾਂਜੀ
ਪਹਿਲਾਂ ਥੋੜਾ ਨਾਰਮਲ ਲਾਉਂਦੇ ਸੀਗੇ ਵੀਰੇ, ਕੋਈ ਗਰਮੀ ਜ਼ਿਆਦਾ ਸੀ ਨਾ, ਇਹਦੇ ਕਰਕੇ ਹੁਣ ਮਸਾਲੇ ਪੂਰੇ ਚੰਗੀ ਲਾਵਾਂਗੇ ਵੀਰੇ।
ਹਾਂਜੀ ਹਾਂਜੀ। ਤੇ ਇਸ ਟਾਈਮ ਮੈਂ ਸੁਣਿਆ ਕਿ ਤੁਹਾਡਾ ਬਹੁਤ ਟੇਸਟੀ ਬਹੁਤ ਹੁੰਦਾ ਤੇ ਵੀਰ ਦੀ ਸਾਰੀ ਪ੍ਰੈਪਰੇਸ਼ਨ ਇਸ ਤਰ੍ਹਾਂ ਦੀ ਹੈ ਜੀ, ਕੁਝ ਇਦਾਂ ਮਸਾਲੇ ਵੀਰ ਦੇ ਤਿਆਰ ਕੀਤੇ ਹੁੰਦੇ ਨੇ। ਤੇ ਵੀਰ ਜੀ, ਤੁਹਾਡੀ ਟਾਈਮਿੰਗ ਜਿਹੜੀ ਹੈ, ਟਾਈਮਿੰਗ ਦਾ ਵੀ ਮੈਨੂੰ ਦੱਸਿਓ ਵੀ ਕਿੰਨੇ ਵਜੇ ਆਉਂਦੇ ਹੋ ਤੇ ਸ਼ਾਮ ਨੂੰ ਕਿੰਨੇ ਵਜੇ ਤੱਕ ਅਵੇਲੇਬਲ ਰਹਿੰਦਾ ਆਪਣਾ?
ਮੈਂ ਵੀਰੇ ਸਵੇਰੇ 7 ਵਜੇ ਘਰੋਂ ਆ ਜਾਂਦਾ ਤੇ 11-12 ਵੱਜ ਜਾਂਦੇ ਨੇ ਮੈਨੂੰ ਸਾਰੇ ਤਿਆਰੀ ਕਰਦੇ ਨੂੰ ਵੀਰੇ।
ਜੀ। ਓਕੇ।
ਤੇ ਸਾਰਾ ਸਮਾਨ ਰੈਡੀ ਤਿਆਰੀ ਕਰਨੀ ਆ।
ਜੀ।
ਫਿਰ 12 ਕੁ ਵਜੇ ਤੋਂ ਵੀਰੇ ਲਾਈਦਾ, ਮਟਨ ਵੀ ਲਾਈਦਾ, ਚਿਕਨ ਵੀ ਲਾਈਦਾ। ਇੱਕ ਬਾਰਬੀਕਿਊ ਤੇ ਇਹ ਤੇ ਹੀ ਮਟਨ ਲਾਈਦਾ ਜੀ, ਇਹ ਤੇ ਚਿਕਨ ਲਾ ਦਈਦਾ ਵੀਰੇ।
ਜੀ ਜੀ। ਅੱਛਾ, ਉਹ ਤੇ ਮਟਨ ਲੱਗਦਾ ਤੇ ਚਿਕਨ ਲੱਗਦਾ ਜੀ।
ਤੇ ਹਾਂਜੀ ਹਾਂਜੀ ਵੀਰੇ, ਚਿਕਨ ਆਪਣਾ ਲੈਂਦਾ ਵੀਰੇ 2 ਘੰਟੇ ਬਣਨ ਨੂੰ, ਬੱਕਰਾ ਲੈ ਲੈਂਦਾ ਵੀਰੇ 3.5 ਘੰਟੇ।
ਜੀ, 3.5 ਘੰਟੇ ਲੱਗ ਜਾਂਦੇ ਨੇ।
3.5 ਘੰਟੇ ਬੱਕਰਾ ਪੂਰਾ ਲੈ ਲੈਂਦਾ ਬਣਨ ਨੂੰ ਜੀ ਹਾਂਡੀ ਤੇ।
ਤੇ ਵੀਰ ਜੀ, ਇੱਕ ਵਾਰ 'ਚ ਤੁਸੀਂ ਦੋ ਹਾਂਡੀਆਂ ਤਾਂ ਉਹ ਲੱਗ ਜਾਂਦੀਆਂ ਨੇ ਤੇ ਬਾਕੀ ਆਹ ਲੱਗ ਜਾਂਦੇ, ਤੁਸੀਂ ਆਰਡਰ ਤੇ ਤਿਆਰ ਕਰਦੇ ਹੋ ਇਹ ਕੁਝ ਤਿਆਰ ਵੀ ਕਰ ਦਿੰਦੇ ਹੋ?
ਹਾਂਜੀ ਵੀਰ ਜੀ। ਨਹੀਂ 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 ਨਹੀਂ, 20 22 20 22 ਡੇਲੀ ਲੱਗ ਜਾਂਦੀਆਂ ਨੇ।
ਜੀ ਜੀ ਜੀ।
8-10 ਮਟਨ ਦੀਆਂ ਲੱਗ ਜਾਂਦੀਆਂ ਨੇ ਵੀਰੇ ਤੇ 10-12 ਲੱਗ ਜਾਂਦੀਆਂ ਨੇ ਚਿਕਨ ਦੀਆਂ ਡੇਲੀ ਦੀ ਆ ਵੀਰੇ। ਕਈ ਵਾਰੀ ਤਾਂ ਸਾਨੂੰ ਆਪ ਨੂੰ ਖਾਣ ਨੂੰ ਚਿਕਨ ਨਹੀਂ ਬਚਦਾ ਯਾਰ ਵੀਰੇ।
ਬਹੁਤ ਵਧੀਆ ਗੱਲ ਹੈ, ਵੀਰ ਦੀ ਮਿਹਨਤ ਹੈ ਜੀ। ਦੇਖੋ, ਵੀਰ ਮਿਹਨਤ ਬਹੁਤ ਕਰਦਾ। ਮੈਂ ਤਾਂ ਜਿੰਨੀ ਵਾਰ ਵੀਰ ਕੋਲ ਆ ਕੇ ਜਾਂਦੇ ਆ ਤਾਂ ਦੇਖਦੇ ਆ ਵੀਰ ਦੀ ਮਿਹਨਤ ਬਹੁਤ ਹੈ, ਤੇ ਮਿਹਨਤ ਤੁਸੀਂ ਵੀ ਦੇਖ ਸਕਦੇ ਹੋ। ਪੁਰਾਣੀ ਵੀਡੀਓ ਵੀ ਕੱਢ ਕੇ ਦੇਖ ਲਿਓ ਤੇ ਅੱਜ ਦੇਖ ਸਕਦੇ ਹੋ ਵੀ ਕੰਮ ਹੈ। ਜੇ ਭਰਾਵਾਂ ਦਾ ਪਿਆਰ ਮਿਲ ਰਿਹਾ ਤਾਂ ਵੀਰ ਦੀ ਜਿਹੜੀ ਪ੍ਰੈਪਰੇਸ਼ਨ ਉਹਨੂੰ ਬਹੁਤ ਪਿਆਰ ਮਿਲ ਰਿਹਾ, ਕਿਉਂਕਿ ਟੇਸਟ ਵੀ ਹੈ, ਕੁਆਲਿਟੀ ਵੀ ਹੈ। ਤੇ ਵੀਰ ਨੇ ਹੁਣ ਆਪਾਂ ਚਿਕਨ ਦਿਖਾਉਣਾ, ਵੀਰ ਜੀ ਕਿਹੜਾ ਚਿਕਨ ਦਿਖਾਇਓ। ਤੇ ਆਹ ਚਿਕਨ ਦਾ ਆਰਡਰ ਹੈ ਜੀ, ਬਹੁਤ ਸਾਫ ਸੁਥਰਾ ਵੀਰ ਦਾ ਚਿਕਨ ਹੁੰਦਾ ਤੇ ਵੀਰ ਤਾਜ਼ਾ ਵੀ ਪਹਿਲਾਂ ਵੀਰ ਨੇ ਦਿਖਾਇਆ ਸੀ, ਕੱਟ ਕੇ ਬਣਾ ਦਿੰਦੇ ਨੇ। ਤੇ ਆਹ ਮਟਨ ਹੈ ਜੀ, ਮਟਨ ਦੇਖ ਸਕਦੇ ਹੋ, ਮਟਨ ਬਿਲਕੁਲ ਇੱਕ ਨੰਬਰ ਹੈ ਜੀ, ਸਾਫ ਸੁਥਰਾ ਬਿਲਕੁਲ। ਹੁਣ ਨੇੜੇ ਤੋਂ ਦਿਖਾਉਂਦੇ ਆ ਜੀ, ਬਾਕੀ ਗੱਲਬਾਤ ਹੈਗੀ ਆ। ਤੇ ਝਟਕੇ ਦਾ ਹੁੰਦਾ ਜੀ ਵੀਰ ਕੋਲ, ਤੇ ਵੀਰ ਆਪ ਕਟਵਾ ਕੇ ਲਿਆਉਂਦਾ ਪੀਸ ਵਧੀਆ। ਗਾਹਕ ਨੂੰ ਮੁੜ ਕੇ ਐ ਨਾ ਹੋਵੇ ਵੀ ਕੋਈ ਆ ਕੇ ਐਂ ਕਹਦੇ ਵੀ ਸਾਨੂੰ ਪੀਸ ਵਧੀਆ ਨਹੀਂ ਮਿਲਿਆ। ਕੋਈ ਇਹੋ ਜਿਹੀ ਕਸਰ ਨਹੀਂ ਛੱਡੀ, ਕਿਉਂਕਿ ਐਨ ਸਾਰਾ ਕੁਝ ਵੀਰ ਨੇ ਵਧੀਆ ਪ੍ਰੈਪਰੇਸ਼ਨ ਤੁਹਾਨੂੰ ਦਿਖਾ ਰਹੇ ਨੇ ਸ਼ੁਰੂ ਕਰਕੇ।
ਪਹਿਲਾਂ ਆਪਾਂ ਤੁਹਾਨੂੰ ਵੀਰੇ ਚਿਕਨ ਲਾ ਕੇ ਦਿਖਾਉਂਦੇ ਆ, ਬਾਅਦ ਵਿੱਚ ਮਟਨ ਦੀ ਆਪਾਂ ਕਰਦੇ ਆ ਤਿਆਰੀ ਵੀਰੇ।
ਜੀ ਠੀਕ ਹੈ ਜੀ। ਲਓ ਜੀ ਵੀਰ।
ਆਹ ਖੜਵੇਂ ਮਸਾਲੇ ਆ ਜਾਂਦੇ ਨੇ ਵੀਰੇ ਆਪਣੇ।
ਅੱਛਾ ਠੀਕ ਹੈ, ਕੀ ਕੀ ਪਾਉਂਦੇ ਆ ਵੀਰ ਜੀ ਆਪਾਂ ਜੀ?
ਹਾਂਜੀ ਹਾਂਜੀ। ਇਹਦੇ ਵਿੱਚ ਬੜੀ ਇਲਾਇਚੀ, ਛੋਟੀ ਇਲਾਇਚੀ ਵੀਰੇ ਹੁੰਦੀ ਆ, ਕਾਲੀ ਮਿਰਚ ਹੁੰਦੀ ਆ, ਜੀਰਾ ਹੁੰਦਾ, ਦਾਲਚੀਨੀ ਹੁੰਦੀ ਆ ਵੀਰੇ, ਤੇ ਆਪਣੇ ਕਸ਼ਮੀਰੀ ਮਿਰਚ ਹੁੰਦੀ ਆ ਵੀਰੇ।
ਜੀ। ਅੱਛਾ ਜੀ,
ਹਾਂ ਹਾਂ, ਇਹ ਸਾਰੇ ਖੜਵੇਂ ਮਸਾਲੇ ਲੱਗਦੇ ਨੇ ਵੀਰੇ, ਨੈਚੁਰਲ ਹੈ।
ਕਸ਼ਮੀਰੀ ਇਹ ਸਾਰੇ ਆ ਜੀ।
ਬਹੁਤ ਬੰਦੇ ਕਹਿੰਦੇ ਨੇ ਯਾਰ ਅਸੀਂ ਉੱਥੇ ਗਏ ਸੀ, ਅਸੀਂ ਉੱਥੇ ਗਏ ਸੀ।
ਅੱਛਾ ਜੀ,
ਨਾ, ਆਪਣੇ ਕੋਲ ਨਹੀਂ, ਸਾਰਾ ਕੁਝ ਨੈਚੁਰਲ ਪੈਣਾ ਵੀਰੇ ਯਾਰ।
ਨੈਚੁਰਲ ਹੈ ਜੀ।
ਆ ਵੀਰੇ ਆਦਾ, ਲਸਣ, ਹਰੀ ਮਿਰਚ ਆ, ਇਹਨੂੰ ਲੱਗਣੀ ਹੈ ਜਿਹੜੀ, ਉਹ ਸਾਰਾ ਕੁਝ ਲਾ ਕੇ ਤਾਂ ਹੀ ਬਣਨਾ ਵੀਰੇ।
ਵਾਹ ਜੀ ਵਾਹ, ਵਾਹ। ਦੇਖੋ ਮਟੀਰੀਅਲ ਵੀ ਐਨ ਵੀਰ ਦਾ ਬਹੁਤ ਵਧੀਆ ਸਾਫ ਸੁਥਰਾ ਐਨ ਵੀਰ ਬਣਾਉਂਦੇ ਨੇ। ਆਹ ਵੀਰ ਨੇ ਮਸਾਲੇ ਪਾਉਣੇ ਨੇ ਜੀ ਹੁਣ। ਵੀਰ ਜੀ ਦੱਸੀ ਜਾਓ ਨਾਲ ਕਿਹੜਾ ਕਿਹੜਾ ਪਾ ਰਹੇ ਹੋ।
ਉਹ ਆਪਾਂ ਥੋੜੀ ਲਾਲ ਮਿਰਚ ਪਾਈ ਆ ਵੀਰੇ, ਹਲਦੀ ਆ ਤੇ ਨੂਣ ਆ ਵੀਰੇ।
ਅੱਛਾ ਜੀ, ਠੀਕ ਹੈ।
ਠੀਕ ਹੈ ਵੀਰ ਜੀ। ਤੇ ਆਹ ਆਪਣਾ ਮਸਾਲਾ ਆਪਦਾ ਵੀਰੇ,
ਅੱਛਾ, ਇਹ ਤੁਹਾਡਾ ਆਪਣਾ ਸੀਕ੍ਰੇਟ ਮਸਾਲਾ
ਇਹ ਸੀਕਰੇਟ ਮਸਾਲਾ ਆਪਦਾ ਵੀਰੇ, ਆਪਦਾ ਤਿਆਰ ਕੀਤਾ ਹੋਇਆ।
ਜਿਹੜਾ ਦੱਸਿਆ ਸੀ ਵੀ ਤੁਸੀਂ ਆਪ ਘਰੇ ਪੀਸਦੇ ਹੋ ਜਿਹੜਾ ਲਿਆ ਕੇ, ਹੈ ਨਾ ਜੀ?
ਹਾਂਜੀ ਹਾਂਜੀ ਵੀਰ ਜੀ। ਬਸ ਇਹਨੂੰ ਸਰੋਂ ਦਾ ਤੇਲ ਲਾ ਕੇ ਵੀਰੇ ਹੁਣ ਆਪਾਂ ਬਸ ਇਹਨੂੰ ਮੈਰੀਨੇਟ ਕਰਕੇ ਪਾਵਾਂਗੇ। ਚਾਰ ਬੰਦੇ ਵੀਰੇ ਰੱਜ ਕੇ ਖਾਣਗੇ।
ਓਕੇ।
ਹਾਂਜੀ ਹਾਂਜੀ, ਚਾਰ ਬੰਦੇ ਰੱਜ ਕੇ ਖਾਣਗੇ ਐਨ।
ਤੇ ਵੀਰ ਜੀ ਇੱਕ ਹਾਂਡੀ ਜਿਹੜੀ ਹੁੰਦੀ ਹੈ ਉਹਦੀ ਕਿੰਨਾ ਪੈ ਜਾਂਦਾ ਉਹਦੇ ਚ?
ਕਿਲੋ ਕਿਲੋ ਚਿਕਨ ਲੱਗ ਜਾਂਦੇ ਨੇ ਵੀਰੇ, ਕਿਲੋ ਚਿਕਨ ਲੱਗ ਜਾਂਦਾ, ਕਿਲੋ ਮਟਨ ਲੱਗ ਜਾਂਦਾ ਵੀਰੇ।
ਅੱਛਾ, ਕਿਲੋ ਕਿਲੋ ਲੱਗ ਜਾਂਦਾ ਮਟਨ ਦਾ। ਠੀਕ ਹੈ ਜੀ,
ਹਾਂਜੀ ਹਾਂਜੀ ਵੀਰ ਜੀ। ਹਾਂ ਵੀਰੇ ਯਾਰ, ਚਾਰ ਬੰਦਿਆਂ ਨੂੰ ਸਵਾਦ ਵੀ ਆਵੇ ਨਾ ਖਾਣ ਪੀਣ ਦਾ, ਫਿਰ ਉਹਦਾ ਸਵਾਦ ਨਹੀਂ ਹੈ ਨਾ ਉਹ ਚੀਜ਼ ਦਾ।
ਸਹੀ ਗੱਲ ਹੈ ਜੀ। ਲਓ ਜੀ, ਵੀਰ ਨੇ ਹਾਂਡੀ ਤਿਆਰ ਕਰਤੀ ਹੁਣ।
ਤਾਂ ਦੇਖ ਸਕਦੇ ਹੋ ਜੀ, ਇਸ ਤਰ੍ਹਾਂ ਕੁਛ ਹਾਂਡੀ ਦੇ ਵਿੱਚ ਵੀਰ ਨੇ ਮੈਰੀਨੇਟ ਕਰਕੇ ਚਿਕਨ ਪਾਤਾ। ਲਓ ਜੀ, ਇਹ ਹੈ ਜੀ।
ਹੁਣ ਲਾਵਾਂਗੇ ਵੀਰੇ ਆਪਾਂ ਇਹਦੇ ਵਿੱਚ ਮਟਨ।
ਅੱਛਾ ਜੀ, ਹੁਣ ਮਟਨ ਦੀ ਪ੍ਰੈਪਰੇਸ਼ਨ, ਠੀਕ ਹੈ ਜੀ।
ਹਾਂ, ਹੁਣ ਬੱਕਰਾ ਲਾਉਣਾ ਵੀਰੇ ਆਪਾਂ ਹਾਂਡੀ 'ਚ।
ਵਾਹ ਜੀ ਵਾਹ, ਇਹ ਆ ਗਏ ਜੀ ਮਟਨ ਦੇ ਮਸਾਲੇ।
ਆਦਾ ਲਸਣ ਹਰੀ ਮਿਰਚ ਆਈ ਇਹ ਚ ਲੱਗੀ ਹੋਈ, ਤੇ ਆਹ ਖੜਵੇਂ ਮਸਾਲੇ ਨੇ ਵੀਰੇ ਸਾਰੇ ਇਹਦੇ ਵਿੱਚ ਮਟਨ 'ਚ ਇਹਦੇ ਲੱਗਣੇ ਆ।
ਠੀਕ ਹੈ ਜੀ, ਇਹ ਖੜੇ ਮਸਾਲੇ ਆ ਗਏ। ਹਾਂ, ਇਹ 'ਚ ਥੋੜੇ ਜਿਹੇ ਜ਼ਿਆਦਾ ਲੱਗ ਜਾਂਦੇ ਨੇ ਨਾ ਜੀ ਮਸਾਲੇ, ਹਾਂ ਚਿਕਨ ਨਾਲੋਂ।
ਮਟਨ ਦੇ ਵਿੱਚ ਥੋੜੇ ਮਸਾਲੇ ਜ਼ਿਆਦਾ ਲੱਗਦੇ ਨੇ ਵੀਰੇ। ਹਾਂਜੀ ਹਾਂਜੀ ਵੀਰੇ।
ਬਿਲਕੁਲ ਸਹੀ ਗੱਲ ਹੈ ਜੀ।
ਨੂਣ ਪਾਤਾ ਜੀ, ਹਲਦੀ ਪਾਤੀ ਵੀਰੇ, ਥੋੜੀ ਲਾਲ ਮਿਰਚ ਆਈ, ਆਹ ਮਸਾਲਾ ਹੀ ਆਪਣਾ ਥੋੜਾ ਜਿਹਾ।
ਠੀਕ ਹੈ ਜੀ।
ਪਿਆਜ਼ ਇਹਦੇ ਵਿੱਚ ਗ੍ਰੇਵੀ ਦੇ ਵਿੱਚ ਪਿਆਜ਼ ਵੱਧ ਪੈਂਦਾ ਵੀਰੇ ਮਟਨ 'ਚ।
ਤੇ ਇਹ 'ਚ ਮਟਨ 'ਚ ਵੱਧ ਲੱਗਦਾ। ਹਾਂਜੀ, ਪਿਆਜ਼।
ਹਾਂ, ਮਟਨ ਦੇ ਵਿੱਚ ਥੋੜਾ ਪਿਆਜ਼ ਲੱਗ ਜਾਂਦਾ ਜੀ ਵੱਧ।
ਬਿਲਕੁਲ ਜੀ, ਸਹੀ ਗੱਲ ਹੈ। ਤੇ ਆਹ ਪੈ ਗਿਆ ਜੀ ਸਰੋਂ ਦਾ ਤੇਲ, ਵੀਰ ਨੇ ਇਹਨੂੰ ਮਿਕਸ ਕਰਕੇ।
ਸਰੋਂ ਦਾ ਤੇਲ ਵੀਰੇ ਪਾਉਣਾ ਪੈਂਦਾ। ਆਹੀ ਇੱਕ ਮਸਾਲਾ ਹੀ ਜੋਤ ਵਾਲਿਆਂ ਦਾ ਜਿਹੜਾ ਬਾਹਲਾ ਸੀਕ੍ਰੇਟ ਆ ਜੀ, ਇਹ ਸਪੈਸ਼ਲ ਮਟਨ ਲਈ ਆ ਵੀਰੇ ਹੁੰਦਾ।
ਅੱਛਾ, ਇਹ ਮਟਨ ਲਈ ਯੂਜ਼ ਹੁੰਦਾ ਜੀ? ਵਾਹ ਜੀ ਵਾਹ।
ਸਿਰਫ ਇਹਦੇ ਵਿੱਚ ਤਿੰਨ ਚੀਜ਼ਾਂ ਨੇ ਜੀ।
ਅੱਛਾ,
ਹਾਂ, ਸਿਰਫ ਤਿੰਨ ਚੀਜ਼ਾਂ ਨੇ, ਤੁਸੀਂ ਬਾਸ਼ਨਾ ਵੀ ਲੈ ਸਕਦੇ ਹੋ।
ਬਹੁਤ ਵਧੀਆ ਹੈ ਦੇਖਣ ਨੂੰ, ਇਹਦਾ ਕਲਰ ਵੀ ਬਹੁਤ ਵਧੀਆ ਲੱਗ ਰਿਹਾ ਹੈ ਤੇ ਉਹਦੀ ਜਿਹੜੀ ਖੁਸ਼ਬੂ ਆ ਰਹੀ ਹੈ ਵੀ ਬਹੁਤ ਵਧੀਆ ਆ ਰਹੀ ਹੈ। ਸੋ
ਇਹਦੇ ਵਿੱਚ ਇੱਕ ਚਮਚਾ ਲੱਗਣਾ ਵੀਰੇ ਜਿੰਨਾ ਮਟਨ ਆ ਬਸ,
ਬਿਲਕੁਲ।
ਵੱਧ ਨਹੀਂ ਲਾਉਂਦੀ ਵੀਰੇ। ਬਸ ਇੱਕੇ ਮਸਾਲਾ ਜਿਹੜਾ ਸਾਨੂੰ ਲੱਗਣਾ ਉਹੀ ਸੀਕ੍ਰੇਟ ਆ ਬਸ। ਉਹ ਦੱਸਦੇ ਨਹੀਂ ਕਿ ਸਾਨੂੰ ਬਹੁਤ ਬੰਦੇ ਆ ਗਏ ਵੀ ਯਾਰ ਮਟਨ ਦਾ ਸਾਨੂੰ ਮਸਾਲਾ ਦੱਸ ਦੋ। ਮੈਂ ਨਾ ਵੀਰੇ।
ਤੇ ਆਹ ਵੀਰ ਨੇ ਜਿਹਨੂੰ ਮੈਰੀਨੇਟ ਕਰਤਾ ਚੰਗੀ ਤਰ੍ਹਾਂ।
ਹੁਣ ਲਾਵਾਂਗੇ ਆਪਾਂ ਵੀਰੇ ਹਾਂਡੀ 'ਚ। ਇਹ ਮਟਨ ਦੀ ਹਾਂਡੀ ਆਪਾਂ 1100 ਹੀ ਦਿੰਦੇ ਆ ਪੂਰੀ ਵੀਰੇ।
ਅੱਛਾ,
ਹਾਂਜੀ ਹਾਂਜੀ, ਕਿਲੋ ਕਿਲੋ ਦਾ ਆਪਣੇ ਕੋਲ ਕੋਈ ਕੰਮ ਨਹੀਂ ਹੈਗਾ ਵੀਰੇ ਚਿਕਨ ਦਾ ਕਿਸੇ ਦਾ ਵੀ।
ਤੇ ਹਾਂਡੀ ਹੈ ਜਿਹੜੀ ਇਹ 1100 ਰੁਪਏ ਚ ਫੁੱਲ ਹੈ, ਪਰ ਇਹਦੇ ਵਿੱਚ ਵੀ ਮੈਂ ਦੇਖਿਆ ਵੀ ਤੁਸੀਂ ਬਹੁਤ ਜ਼ਿਆਦਾ ਮਟਨ ਵੀ ਪੂਰਾ ਸੀਗਾ ਤਾਂ ਉੱਪਰ ਤੱਕ ਭਰ ਗਈ ਪੂਰੀ।
ਹਾਂਜੀ ਹਾਂਜੀ, ਪੂਰੀ ਹਾਂਡੀ ਨਹੀਂ ਆ ਵੀਰੇ, ਉਹਦਾ ਕੀ ਫਾਇਦਾ ਯਾਰ ਵੀਰੇ, ਅਸੀਂ ਕਿਲੋ ਚ ਦੇਈ ਜਾਓ ਅਗਲੇ ਜਾਂ 1100 ਦੇਣਾ ਪੂਰਾ।
ਸਹੀ ਗੱਲ ਹੈ, ਰੱਜ ਰੱਜ ਕੇ ਤਾਂ ਖਾਵੇ, ਚਾਰ ਬੰਦੇ ਰੱਜ ਕੇ ਦਾ ਖਾਣਾ।
ਮੈਂ ਨਾ ਹਾਂਡੀ ਤੁਸੀਂ ਚੈੱਕ ਕਰ ਲਓ ਕਿਸੇ ਨੂੰ ਕਿਤੇ ਵੀਡੀਓ ਦੇ ਵਿੱਚ ਕਈ ਬੰਦੇ ਕਹਿੰਦੇ ਨੇ ਯਾਰ ਜੋਤ ਕੇ ਕਿਲੋ ਚ ਪਹਿਲਾਂ ਦਿੰਦੇ ਸੀਗੇ, ਪਹਿਲਾਂ ਦਿੰਦੇ ਸੀ ਅਸੀਂ ਵੀਰੇ, ਹੁਣ ਨਹੀਂ ਦਿੰਦੇ, ਹੁਣ ਤਾਂ ਪੂਰੀ ਹਾਂਡੀ ਦਿੰਦੇ ਜੀ।
ਬਿਲਕੁਲ ਸਹੀ ਗੱਲ ਹੈ ਜੀ। ਹਾਂਜੀ, ਪੂਰੀ ਹਾਂਡੀ ਹੈ ਜੀ, ਸਹੀ ਗੱਲ ਹੈ।
ਤੇ ਆਹ ਹੋ ਗਿਆ ਜੀ ਮਟਨ ਦੀ ਪੈਕਿੰਗ ਤੇ ਆਹ ਲੱਗ ਗਈ ਮਟਨ ਦੀ ਹਾਂਡੀ।
ਮਟਨ ਨਹੀਂ ਟਾਈਮ ਲਾਣਾ ਵੀਰੇ, ਇਹ ਲੈਂਦਾ 3.5 ਘੰਟੇ ਪੂਰਾ ਵੀਰੇ ਬਣਨ ਨੂੰ।
3.5 ਘੰਟੇ ਇਹਨੂੰ ਜੀ, ਤੇ ਉਹਨੂੰ ਆਪਾਂ ਕਿੰਨਾ ਟਾਈਮ ਦਿੱਤਾ ਵੀਰੇ?
2 ਘੰਟੇ ਵੀਰੇ।
ਇਹਨੂੰ 2 ਘੰਟੇ। ਤੇ ਹੁਣ ਅਸੀਂ ਵੀ 2 ਘੰਟੇ ਵੇਟ ਕਰਦੇ ਆਂ, ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਕਿਸ ਤਰ੍ਹਾਂ ਦੀ ਇਹਦੀ ਪ੍ਰੈਪਰੇਸ਼ਨ ਹੋਈ ਆ। ਲਓ ਜੀ, 2 ਤੋਂ 3 ਘੰਟੇ ਤਾਂ ਇਹਨੂੰ ਲੱਗਣੇ ਨੇ, ਪਰ ਜਿਹੜਾ ਚਿਕਨ ਹੈ, ਵੀਰ ਕਹਿੰਦਾ ਵੀ ਚਿਕਨ ਹੈ ਜਿਹੜਾ ਉਹ ਆਪਣਾ ਤਕਰੀਬਨ ਬਣ ਗਿਆ ਹੋਣਾ। ਤੇ ਆਪਾਂ ਚੈੱਕ ਕਰਦੇ ਆ। ਤੇ ਵੀਰ ਕੋਲ ਫੇਰ ਆਰਡਰ ਆ ਕੇ ਵੀਰ ਨੇ ਦੋ ਹੋਰ ਤਿਆਰ ਕੀਤੀਆਂ ਨੇ। ਜੋਤ ਵੀਰ, ਹੁਣ ਇਹ ਆਪਣਾ ਰੈਡੀ ਹੈ, ਹੋ ਗਿਆ ਆਹ ਵਾਲਾ?
ਹਾਂ ਹਾਂ ਵੀਰੇ, ਚਿਕਨ ਤਾਂ ਰੈਡੀ ਹੋ ਗਿਆ ਆਪਣਾ ਜੀ।
ਤੇ ਉਧਰ ਆਹ ਤੁਹਾਨੂੰ ਹੋਰ ਆਰਡਰ ਆਏ ਨੇ ਨਾ ਐਡਵਾਂਸ ਦੇ ਵਿੱਚ?
ਹਾਂ ਹਾਂ ਵੀਰੇ, ਨਾਲ ਦੀ ਨਾਲ ਬਸ ਲੱਗੀ ਜਾਂਦੀਆਂ ਨੇ।
ਬਸ ਠੀਕ ਹੈ ਜੀ। ਤੇ ਆਹ ਦੇਖ ਸਕਦੇ ਹੋ ਜੀ, ਆਹ ਆਪਣੀਆਂ ਬਣ ਕੇ ਤਿਆਰ ਹੋ ਗਈਆਂ ਹੋਣੀਆਂ ਨੇ। ਤੇ ਵੀਰ ਨੂੰ ਪੁੱਛਦੇ ਆ ਵੀ ਚਿਕਨ ਦੀ ਪ੍ਰੈਪਰੇਸ਼ਨ ਕਿੱਦਾਂ ਦੀ ਹੈ, ਮਟਨ ਦੀ ਕਿੱਦਾਂ ਦੀ ਹੈ। ਤੇ ਵੀਰ ਜੀ, ਦਿਖਾਓਗੇ ਖੋਲ ਕੇ ਹੁਣ ਵੀ ਕਿਸ ਤਰ੍ਹਾਂ ਦੀ ਪ੍ਰੈਪਰੇਸ਼ਨ ਹੈ?
ਜ਼ਰੂਰ ਜ਼ਰੂਰ ਵੀਰੇ ਜ਼ਰੂਰ, ਬਸ ਖੋਲਦੇ ਹਾਂ।
ਵਾਹ ਜੀ ਵਾਹ, ਕੀ ਬਾਤ! ਕੁਲਚਾ ਸਿਮ ਸਿਮ। ਤੇ ਖੋਲਦੇ ਸਾਰ ਇੰਨੀ ਵਧੀਆ ਖੁਸ਼ਬੂ ਆ ਰਹੀ ਹੈ। ਤੇ ਰੰਗ ਵੰਗ ਵੀ ਦੇਖ ਸਕਦੇ ਹੋ, ਤੇ ਐਨ ਪੂਰਾ ਬਣ ਚੁੱਕਿਆ ਚਿਕਨ। ਬਹੁਤ ਵਧੀਆ ਵੀਰ। ਤੇ ਵੀਰ ਨੇ ਐਨ ਦੇਖ ਲਓ, ਹਲਕੀ ਆਂਚ ਤੇ ਕੋਲਿਆਂ ਤੇ ਬਣਦੇ ਨੇ। ਤੇ ਆਰਡਰ ਦੇਖੋ ਵੀ ਲੱਗਣੇ ਸ਼ੁਰੂ ਹੋ ਗਏ, ਇੱਕ ਉੱਤਰ ਗਈ, ਇੱਕ ਚੜ ਗਈ ਨਾਲ ਦੀ ਨਾਲ ਹੀ। ਬਹੁਤ ਵਧੀਆ ਵੀਰ। ਤੇ ਹੁਣ ਮਟਨ ਦੀ ਵੀ ਤੁਹਾਨੂੰ ਦਿਖਾਉਂਦੇ ਆ ਵੀ ਮਟਨ ਦੀ ਕੀ ਹੈ। ਥੋੜੀ ਜਿਹੀ ਹੋਰ ਵੇਟ ਕਰੋ ਤੇ ਮਟਨ ਦੀ ਵੀ ਆਪਾਂ ਦੇਖਦੇ ਹਾਂ ਖੋਲ ਕੇ ਵੀ ਕਿਸ ਤਰ੍ਹਾਂ ਦੀ ਉਹ ਬਣੀ ਹੈ। ਤੇ ਲਓ ਜੀ, ਹੁਣ ਮਟਨ ਦਾ ਵੀ ਵੀਰ ਨੇ ਦੱਸਿਆ ਵੀ ਪੂਰਾ ਹੋ ਚੁੱਕਿਆ ਟਾਈਮ, ਤੇ ਵੀਰ ਨੇ ਹੁਣ ਇਹਨੂੰ ਲਾਹ ਕੇ ਆਹ ਚੜਾ ਦੇਣੀ ਹੈ ਫੇਰ। ਇਹ ਨਵਾਂ ਆਰਡਰ ਹੈ ਜੀ, ਤੇ ਉਹ ਆਪਣਾ ਜਿਹੜਾ ਪਹਿਲਾਂ ਰੱਖਿਆ ਸੀਗਾ ਉਹ ਬਣ ਚੁੱਕਿਆ, ਤੇ ਵੀਰ ਹੁਣ ਉਹ ਵੀ ਦਿਖਾਊ ਆਪਾਂ ਨੂੰ। ਤੇ ਆਹ ਲੱਗ ਗਈ ਜੀ ਮਟਨ ਦੀ।
ਵਾਹ, ਤੇ ਇਹ ਮਟਨ ਹੈ ਜੀ ਜਿਹੜਾ ਤਿਆਰ ਹੋ ਗਿਆ। ਇਹ ਮਟਨ ਹੈ, ਬਹੁਤ ਵਧੀਆ।
ਹੁਣ ਨਲੀ ਦੇ ਪੀਸ ਨੇ ਵੀਰੇ।
ਵਾਹ ਜੀ ਵਾਹ, ਕੀ ਬਾਤ ਹੈ। ਇਹ ਨਲਕੀ ਹੈ ਨਾ ਜੀ?
ਹਾਂ, ਇਹ ਨਲਕੀ ਦਾ ਪੀਸ ਆ ਵੀਰੇ।
ਇਹ ਨਲਕੀ ਦਾ ਪੀਸ ਹੈ ਜੀ, ਬਹੁਤ ਵਧੀਆ। ਤੇ ਨਾਲ ਖੁਸ਼ਬੂ ਇੰਨੀ ਵਧੀਆ ਆ ਰਹੀ ਹੈ। ਸੋ ਬਣਿਆ ਵੀ ਬਹੁਤ ਵਧੀਆ, ਕਲਰ ਬਹੁਤ ਵਧੀਆ ਤੇ ਖੁਸ਼ਬੂ ਬਹੁਤ ਵਧੀਆ। ਤੇ ਆਪਾਂ ਹੁਣ ਇਹ ਆਰਡਰ ਕਿਸੇ ਦਾ, ਆਪਾਂ ਚਿਕਨ ਦਾ ਦੇਖਾਂਗੇ ਹੁਣ, ਤੁਹਾਨੂੰ ਟੇਸਟ ਵੀ ਦੱਸਾਂਗੇ ਕਿੱਦਾਂ ਦਾ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਵਧੀਆ ਵੀਰ।
ਇਹ ਚਾਂਪ ਦੇ ਪੀਸ ਨੇ ਵੀਰੇ।
ਇਹ ਚਾਂਪ ਦੇ ਨੇ, ਇਹ ਸਾਰੇ ਪੀਸ ਹੁੰਦੇ ਨੇ ਨਾ ਵੀਰ, ਨਲਕੀ ਚਾਂਪ।
ਹਾਂ, ਸਾਰਾ ਮਿਕਸ ਹੁੰਦਾ ਵੀਰੇ ਇਹ।
ਵਾਹ ਜੀ ਵਾਹ। ਤੇ ਵੀਰ ਇੱਕ ਤਾਂ ਹੁਣ ਮੈਨੂੰ ਐਂ ਦੱਸਿਓ, ਇੱਕ ਵਾਰ ਪ੍ਰਾਈਸ ਵੀ ਦੁਬਾਰਾ ਬੋਲ ਦਿਓ ਤੇ ਐਡਵਾਂਸ ਤੁਹਾਨੂੰ ਆਰਡਰ ਦੇਣ ਦਾ ਮੈਥਡ ਕੀ ਹੈ, ਤੁਸੀਂ ਕਿਸ ਤਰ੍ਹਾਂ ਜਿਹੜੇ ਪੈਸੇ ਲੈਣੇ ਨੇ ਉਹ ਕਿਸ ਤਰ੍ਹਾਂ ਲੈਂਦੇ ਹੋ? ਕਿਉਂਕਿ ਆਏ ਆ ਵੀ ਐਟ ਏ ਟਾਈਮ ਤਾਂ ਤਿਆਰ ਹੁੰਦਾ ਨਹੀਂ, ਤੁਸੀਂ ਆਰਡਰ ਤੇ ਤਿਆਰ ਕਰ ਦਿੰਦੇ ਹੋ, ਤੇ ਉਹਦਾ ਕੀ ਹੈ ਜੀ?
ਨਹੀਂ ਆਇਆ ਯਾਰ ਵੀਰੇ, ਉਹ ਗਾਹਕ ਮੰਨ ਲਓ 12 ਵਜੇ ਤੋਂ ਸਾਡੇ ਕੋਲ ਗਾਹਕ ਤਿਆਰ ਹੋ ਜਾਂਦਾ ਜੀ। 12 ਵਜੇ ਤੋਂ ਬਾਅਦ Handi chicken ਤੇ ਮਟਨ ਵਾਲਾ ਗਾਹਕ ਸਾਡੇ ਕੋਲ ਚੱਲ ਪੈਂਦਾ ਵੀਰੇ।
ਠੀਕ ਹੈ ਜੀ, ਠੀਕ ਹੈ ਜੀ,
ਹਲੇ ਕਹਿਣਾ ਯਾਰ ਵੀ ਚੱਲੀਏ ਖਾ ਕੇ ਯਾਰ ਉੱਥੇ ਜਾਣਾ ਆਉਂਦਾ, ਤੇ ਇਹਦੇ ਕਰਕੇ ਆਪਾਂ ਬੱਕਰੇ ਨੂੰ ਟਾਈਮ ਨਾਲ ਲੈਂਦਾ ਨਾ ਵੀਰੇ।
ਠੀਕ ਹੈ ਜੀ,
ਕਿ ਵੀਰੇ ਸਵੇਰੇ ਆ ਕੇ ਸਾਨੂੰ 9 ਵਜੇ, ਮੰਨ ਲਓ 7 ਵਜੇ ਆ ਜਾਂਦਾ, 9 ਵਜੇ ਸਾਨੂੰ ਮਟਨ ਲਾਉਣਾ ਪੈਂਦਾ ਵੀਰੇ।
ਠੀਕ ਹੈ ਜੀ, ਅੱਛਾ ਜੀ, ਠੀਕ ਹੈ ਜੀ।
ਬਾਕੀ ਕੰਮ ਅਸੀਂ ਹੌਲੀ ਹੌਲੀ ਕਰ ਲੈਂਦੇ ਆ ਕਿ ਬੱਕਰਾ ਬਣਨ ਨੂੰ ਵੀਰੇ ਟਾਈਮ ਲੈ ਲੈਂਦਾ, ਇੱਕ ਵੀ ਵੱਜ ਜਾਂਦੇ ਆ ਕੀ ਕਰੀ।
ਤੇ ਵੀਰ ਜੀ ਇੱਕ ਮੈਨੂੰ ਐਂ ਦੱਸਿਓ ਵੀ ਜੇ ਬਾਈ ਚਾਂਸ ਜਿਵੇਂ ਹੁਣ ਬਾਹਰਲਾ ਕੋਈ ਆਪਣੇ ਗਾਹਕ ਆਉਂਦਾ ਤੇ ਉਹ ਕਹਿੰਦੇ ਨੇ ਵੀ ਅਸੀਂ ਇੱਥੋਂ ਨਿਕਲਣਾ ਬਾਈ ਚਾਂਸ, ਤੇ ਕਈ ਵਾਰ ਕਨਫਰਮ ਨਹੀਂ ਹੁੰਦਾ, ਇੱਥੇ ਆ ਕੇ ਕਹਿਣ ਤਾਂ ਆਲਰੇਡੀ ਬਣਦਾ ਵੀ ਰਹਿੰਦਾ, ਇਹ ਵੀ ਜ਼ਰੂਰ ਦੱਸਿਓ।
ਹਾਂ ਹਾਂ ਵੀਰੇ, ਹਾਂਡੀਆਂ ਤਾਂ ਮੰਨ ਲਓ ਸਾਡੀਆਂ ਚੜ੍ਹਦੀਆਂ ਰਹਿੰਦੀਆਂ ਨੇ ਵੀਰੇ ਨਾਲ ਦੀ ਨਾਲੇ।
ਹਾਂ, ਕਈ ਵਾਰ ਟਾਈਮ ਨਹੀਂ ਹੁੰਦਾ ਤਾਂ ਤੁਸੀਂ ਉਹ ਵੀ ਐਡਜਸਟਮੈਂਟ ਕਰ ਦਿੰਦੇ ਹੋ, ਤਾਂ ਤੁਸੀਂ ਅਵੇਲੇਬਲ ਵੀ ਉਸੇ ਟਾਈਮ ਕਰਵਾ ਦਿੰਦੇ ਹੋ।
ਹਾਂ ਹਾਂ ਵੀਰੇ,
ਤਾਂ ਬਹੁਤ ਵਧੀਆ ਵੀਰ ਦੀ ਗੱਲ ਹੈ, ਦੇਖ ਹੀ ਸਕਦੇ ਹੋ ਕਿ ਕਿੰਨੀਆਂ ਹੁਣ ਹਾਂਡੀਆਂ ਨੇ ਜਿਹੜੀਆਂ ਚੱਲ ਰਹੀਆਂ ਨੇ, ਬਹੁਤ ਵਧੀਆ ਗੱਲ ਹੈ। ਇਹ ਜਗ੍ਹਾ ਹੈਗੀ ਹੈ ਜੀ ਜੋਤ ਚਿਕਨ ਮੇਲਾ, ਮਾਛੀਵਾੜਾ ਰੋਡ, ਸਮਰਾਲਾ। ਜਦੋਂ ਆਪਾਂ ਸਮਰਾਲੇ ਤੋਂ ਮਾਛੀਵਾੜੇ ਨੂੰ ਜਾਣਾ ਹੈ, ਜੇ ਖੰਨੇ ਜੀਟੀ ਰੋਡ ਤੋਂ ਆਪਾਂ ਕਹਿ ਦਈਏ ਨਵਾਂ ਸ਼ਹਿਰ ਨੂੰ ਵੀ ਮੇਨ ਰੋਡ ਆਹੀ ਲੱਗਦਾ, ਤੁਸੀਂ ਦੇਖ ਸਕਦੇ ਹੋ। ਇੱਥੇ ਜੋਤ ਚਿਕਨ ਮੇਲੇ ਆ, ਤੁਹਾਨੂੰ ਬੋਰਡ ਦਿਖ ਜੂਗਾ ਤੇ ਨਾਲ ਹੀ ਵੀਰ ਦਾ ਇੱਥੇ ਤੁਹਾਨੂੰ ਸਟਾਲ ਵੀ ਦਿਖ ਜੂਗਾ। ਤੇ ਇਸ ਤਰ੍ਹਾਂ ਤੁਹਾਨੂੰ ਹਾਂਡੀਆਂ ਵੀ ਚੜੀਆਂ ਹੋਈਆਂ ਮਿਲ ਜਾਣਗੀਆਂ ਜੀ। ਸੋ ਬਹੁਤ ਵਧੀਆ ਵੀਰ ਦਾ ਟੇਸਟ ਹੁੰਦਾ ਤੇ ਵੀਰ ਕੋਲ ਬਹੁਤ ਦੂਰੋਂ ਦੂਰੋਂ ਕਸਟਮਰ ਆ ਰਹੇ ਨੇ, ਭਰਾ ਆ ਰਹੇ ਨੇ। ਆਪਾਂ ਤਾਂ ਹੋਰ ਕਹਿੰਦੇ ਵੀ ਵੀਰ ਦੀਆਂ ਹੋਰ ਵੀ ਇੱਥੇ ਇੱਕ ਦੋ ਬਾਰਬੀਕਿਊ ਹੋਰ ਲੱਗਣ। ਤੇ ਇਸ ਦੀ ਤੁਸੀਂ ਆਪਣਾ ਇੱਕ ਤਾਂ ਫੋਨ ਨੰਬਰ ਬੋਲ ਦਿਓ ਵੀ ਕੀ ਹੈ ਤੁਹਾਡਾ ਫੋਨ ਨੰਬਰ, ਤੇ ਲੋਕੇਸ਼ਨ ਆਪਣੇ ਮੂੰਹ ਨਾਲ ਵੀ ਇੱਕ ਵਾਰ ਬੋਲ ਦਿਓ। ਵੈਸੇ ਆਪਾਂ ਸਕਰੀਨ ਤੇ ਵੀ ਚਲਾ ਰਹੇ ਹਾਂ ਜੀ, ਵੀਰ ਦਾ ਨੰਬਰ ਵੀ ਆ ਰਿਹਾ ਤੇ ਵੀਰ ਦੀ ਲੋਕੇਸ਼ਨ ਵੀ ਆ ਰਹੀ ਹੈ, ਤਾਂ ਵੀਰ ਜੀ ਤੁਸੀਂ ਆਪਣੇ ਮੂੰਹ ਨਾਲ ਵੀ ਦੱਸ ਦਿਓ ਇੱਕ ਵਾਰੀ।
ਸਾਡੀ ਲੋਕੇਸ਼ਨ ਹੈ ਜੀ ਜੋਤ ਚਿਕਨ ਮੇਲਾ, ਮਾਛੀਵਾੜਾ ਰੋਡ, ਸਮਰਾਲਾ ਜੀ, ਨੇੜੇ ਸਾਡੇ ਕਰਨਾ ਹਸਪਤਾਲ ਰਹਿ ਜਾਂਦਾ ਵੀਰੇ।
ਅੱਛਾ ਜੀ, ਠੀਕ ਹੈ।
ਤੇ ਮੋਬਾਈਲ ਨੰਬਰ ਆ ਵੀਰੇ ਸਾਡਾ 9592262732 ਵੀਰੇ। ਜੇ ਕਿਸੇ ਨੇ ਮੁਰਗੇ ਦਾ ਅਚਾਰ ਵੀ ਪਾਉਣਾ ਹੋਇਆ ਜਾਂ ਬੱਕਰੇ ਦਾ ਅਚਾਰ ਦਿੰਦੇ ਹਾਂ ਅਸੀਂ 1300 ਰੁਪਏ ਕਿਲੋ ਵੀਰੇ।
ਅੱਛਾ ਜੀ,
ਠੀਕ ਆ ਜੀ, ਮੁਰਗੇ ਦਾ ਅਚਾਰ ਦਿੰਦੇ ਹਾਂ ਅਸੀਂ 800 ਰੁਪਏ ਕਿਲੋ ਵੀਰੇ।
ਬਹੁਤ ਵਧੀਆ ਗੱਲ ਹੈ ਜੀ। ਤੇ ਜੀ,
ਹਾਂਜੀ, ਦੇਸੀ ਮੁਰਗੇ ਦਾ ਅਚਾਰ ਹੋਊਗਾ ਵੀਰੇ। ਤੇ ਜਿਹਨੇ ਪਾਉਣਾ ਤਾਂ ਸਾਨੂੰ ਇੱਕ ਦਿਨ ਦੋ ਦਿਨ ਸਾਨੂੰ ਪਹਿਲਾਂ ਦੱਸਣਾ ਪਊਗਾ ਜੀ।
ਤੇ ਨਾਲ ਫਿਰ ਤੁਸੀਂ ਅਚਾਰ ਤਿਆਰ ਕਰ ਦਿੰਦੇ ਹੋ। ਤੇ ਵੀਰ ਉਸ ਤੋਂ ਇਲਾਵਾ ਆਪਣੇ ਕੋਲ ਹੋਰ ਕਿਹੜੀ ਕਿਹੜੀ, ਜੇ ਚਿਕਨ ਖਾਣਾ ਹੋਵੇ, ਜਿਵੇਂ ਫਰਾਈ ਚਿਕਨ ਹੋ ਗਿਆ, ਕੋਈ ਹੋਰ ਕੀ ਕੀ ਹੁੰਦਾ ਆਪਣੇ ਕੋਲ?
ਹਾਂਜੀ ਹਾਂਜੀ ਵੀਰੇ, ਅਚਾਰ ਤਾਂ ਹੈਗਾ ਵੀਰੇ ਸਾਡੇ ਕੋਲ ਬਣਿਆ, ਤੁਹਾਨੂੰ ਦਿਖਾ ਦਿੰਦਾ, ਉਹ ਵੀ ਆ ਜਾਓ।
ਤੇ ਅਚਾਰ ਤਾਂ ਵੀਰ ਕੋਲ ਤਿਆਰ ਹੀ ਹੈ।
ਵੀਰੇ ਮੁਰਗੇ ਦਾ।
ਅੱਛਾ, ਮੁਰਗੇ ਦਾ ਅਚਾਰ ਹੈ ਜੀ, ਆਰਡਰ ਤੇ ਹੈ ਜੀ।
ਹਾਂਜੀ ਹਾਂਜੀ, ਇਹ ਮੁਰਗੇ ਦਾ ਚਾਰ ਪਾਇਆ ਹੋਇਆ ਸਾਰੇ ਵੀਰੇ।
ਵਾਹ ਜੀ ਵਾਹ ਵੀਰ, ਕੀ ਬਾਤ ਹੈ ਜੀ।
ਹੂੰ ਹੂੰ ਇਹ ਕਿਸੇ ਦਾ ਆਰਡਰ ਆਇਆ ਹੋਇਆ ਵੀਰ ਦਾ ਅੱਜ, ਉਹਦਾ ਹੀ ਪਾਇਆ ਹੋਇਆ ਜੀ।
ਇਹ ਮੁਰਗੇ ਦਾ ਅਚਾਰ ਹੈ ਜੀ। ਆਪਣੇ ਕੋਲ ਹੋਰ ਕੀ ਕੀ ਹੁੰਦਾ ਜੀ? ਜਿਵੇਂ ਫਿਸ਼ ਹੋ ਗਈ, ਹੁਣ ਤਾਂ ਕਿਉਂਕਿ ਸੀਜ਼ਨ ਫਿਸ਼ ਦਾ ਵੀ ਆ ਗਿਆ, ਤੁਹਾਡੇ ਕੋਲ ਅਵੇਲੇਬਲ ਸਾਰਾ ਕੁਝ ਹੈਗਾ ਜੀ?
ਹਾਂ ਹਾਂ ਵੀਰੇ, ਸਾਰਾ ਕੁਝ ਹੀ ਹੈਗਾ ਵਾ।
ਠੀਕ ਹੈ ਜੀ। ਤੇ
ਤੇ ਮੱਛੀ ਦੀ ਵੀ ਵੀਡੀਓ ਆਪਾਂ ਬਹੁਤ ਜਲਦ ਪਾਵਾਂਗੇ ਵੀਰੇ।
ਠੀਕ ਹੈ ਜੀ।
ਹਾਂ, 150 ਰੁਪਏ ਪਾਈ ਆ ਪ੍ਰਾਈਜ਼ ਰਹੂਗਾ ਮੱਛੀ ਦਾ ਆਪਣੀ ਦਾ ਵੀਰੇ।
ਠੀਕ ਹੈ ਜੀ। ਕਿਹੜੀ ਹੁੰਦੀ ਹੈ ਵੀਰ ਆਪਣੇ ਕੋਲ, ਮੱਲੀ ਸਿੰਘਾੜਾ ਕਿਹੜੀ ਹੁੰਦੀ ਹੈ ਜੀ?
ਸੰਘਾੜਾ ਆਊਗੀ ਆਪਣੇ ਕੋਲ ਵੀਰੇ।
ਸੰਘਾੜਾ ਰੱਖਦੇ ਆ ਜੀ। ਤੇ ਵੀਰ ਤੋਂ ਤੁਸੀਂ ਦੇਖ ਸਕਦੇ ਹੋ ਜੀ, ਹਾਂਡੀਆਂ, ਅਚਾਰ, ਬੱਕਰੇ ਦਾ ਅਚਾਰ, ਮੁਰਗੇ ਦਾ ਅਚਾਰ, ਉਹ ਤੋਂ ਇਲਾਵਾ ਫਿਸ਼ ਤੇ ਚਿਕਨ ਪਕੌੜਾ। ਇਹ ਵੀਰ ਕੋਲ ਹਰ ਟਾਈਮ ਅਵੇਲੇਬਲ ਰਹਿੰਦਾ, ਕਿਉਂਕਿ ਇਹ ਚੀਜ਼ਾਂ ਦੇ ਵੀਰ ਕਹਿੰਦੇ ਐਕਸਪਰਟ ਹੈ ਮੈਂ, ਤੇ ਇਹਨੂੰ ਜ਼ਿਆਦਾ ਸੇਲ ਕਰਦਾ ਜੀ।
ਤੇ ਨੰਗਲ ਵਾਲੇ ਵੀ ਆਣੀ ਆ ਮੱਛੀ ਵੀਰੇ ਆਪਣੇ ਕੋਲ।
ਠੀਕ ਹੈ ਜੀ।
ਹਾਂ, ਅੱਜ ਆਇਆ ਸੀਗਾ ਮੁੰਡੇ ਦਾ ਫੋਨ ਤੇ ਕੱਲ ਨੂੰ ਆਪਣੇ ਕੋਲ ਨੰਗਲ ਵਾਲੀ ਮੱਛੀ ਪਹੁੰਚੂਗੀ।
ਜੀ, ਲੰਗਰ 200 ਰੁਪਏ ਪਾਈ, ਉਹ ਬਹੁਤ ਵਧੀਆ ਹੁੰਦੀ ਹੈ।
ਉਹਦਾ ਪ੍ਰਾਈਜ਼ ਰਹੂਗਾ 200 ਰੁਪਏ ਪਾਈ ਆ ਵੀਰੇ। ਚਿੱਟੀ ਮੱਛੀ, ਉਹ ਦੁੱਧ ਵਰਗੀ ਵੀਰੇ। ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ, ਸਾਡੀ ਦੁੱਧ ਵਰਗੀ ਮੱਛੀ ਆ। ਇਹ ਦੇਣੀ ਆ ਜੀ 200 ਰੁਪਏ ਪਾਈ ਆ।
ਠੀਕ ਹੈ ਜੀ। ਬਿਲਕੁਲ ਸਾਫ ਸੁਥਰਾ ਵੀਰ ਕੋਲ ਹਾਈਜੈਨਿਕ ਹੁੰਦਾ, ਤੇ ਵੀਰ ਇਹ ਚੀਜ਼ ਦਾ ਬਹੁਤ ਧਿਆਨ ਰੱਖਦੇ ਨੇ। ਸੋ ਇਸੇ ਕਰਕੇ ਇਹਨਾਂ ਭਰਾਵਾਂ ਦਾ ਪਿਆਰ ਮਿਲ ਰਿਹਾ। ਤੇ ਵੀਰ ਬਹੁਤ ਵਧੀਆ ਲੱਗਿਆ ਤੁਹਾਡੇ ਕੋਲ ਆ ਕੇ। ਚਲੋ ਹੁਣ ਆਪਾਂ ਟੇਸਟਿੰਗ ਵੀ ਦਿਖਾਉਂਦੇ ਆ।
ਹਾਂ, ਉਧਰ ਘਰੇ ਆ ਮੈਂ ਵੀ ਆਪਣੀ ਮੰਮੀ ਬਾਹਰ ਘਰੇ ਉਹਦੇ ਨਾਲ ਉਹ ਘਰੇ ਘਰੇ ਆ। ਫਿਰ ਘਰੇ ਉਧਰ ਕਿਹੜਾ ਕੋਈ ਹੁੰਦਾ ਭਾਈ, ਜਵਾਕਾਂ ਕੋਲ ਉਧਰ।
ਤੇ ਚਿਕਨ ਦੀ ਗੱਲ ਕਰੀਏ, ਪੂਰਾ ਐਨ ਬਣਿਆ ਹੋਇਆ, ਮਜ਼ਾ ਆ ਜਾਂਦਾ ਖਾ ਕੇ ਚਿਕਨ ਇੱਥੇ। ਜ਼ਰੂਰ ਆਓ ਜੋਤ ਚਿਕਨ ਮੇਲਾ ਮਾਛੀਵਾੜਾ ਰੋਡ ਤੇ, ਬਹੁਤ ਵਧੀਆ ਚਿਕਨ ਹੁੰਦਾ, ਕੁਆਂਟੀਟੀ ਪੂਰੀ ਹੁੰਦੀ ਆ। ਸੋ ਆਪਾਂ ਮਿਲਦੇ ਹਾਂ ਹੁਣ ਕਿਸੇ ਨਵੀਂ ਡੈਸਟੀਨੇਸ਼ਨ ਤੇ। ਸੋ ਬਾਏ।